ਨੀ ਸੰਦੀਪ ਪੁੱਤ।
ਹਾਂਜੀ ਮੰਮੀ।
ਕੀ ਕਰਨੀ ਏ?
ਮੰਮੀ, ਕੁਛ ਨਹੀਂ, ਮੈਂ ਨਾ ਥੱਲੇ ਸਿਰ ਵਾਹੁਣ ਲੱਗ ਗਈ ਸਾਂ। ਹਾਂਜੀ, ਦੱਸੋ।
ਅੱਛਾ, ਅੱਛਾ।
ਮੰਮੀ, ਉਹ ਧੁੱਪੇ ਬਹਿ ਕੇ।
ਆ ਧੁੱਪੇ, ਮੈਂ ਤੇ ਕੋਟੀ ਲਾਹ ਦਿੱਤੀ ਆ, ਸਵੈਟਰ ਥੱਲੇ ਦੀ ਪਾ ਲਿਆ ਆ।
ਮੰਮੀ, ਚਾਹ ਬਣਾ ਕੇ ਦਾਂ?
ਨਾ, ਚਾਹ ਨੀ ਪੀਣੀ, ਬਹਿ ਜਾ ਤੂੰ, ਬਹਿ।
ਅੱਛਾ, ਅੱਛਾ।
ਚਾਹ ਚੂਹ ਤੇ ਪੀ ਲਈ ਸੀਗੀ, ਹੁਣ ਫੇਰ ਪੀ ਲਾਂਗੇ, ਹੈਨਾ?
ਹਾਂਜੀ ਮੰਮੀ।
ਨਾਲੇ ਚਾਹ ਹੀ ਚਾਹ ਨਾ ਦੇ ਰਿਆ ਕਰ, ਮੈਨੂੰ ਘੁੱਟ ਕੱਪ ਕੇ ਦੁੱਧ ਗਰਮ ਕਰ ਦਿਆ ਕਰ।
ਮੰਮੀ, ਕੋਈ ਨਾ, ਮੈਂ ਹੁਣੇ।
ਹੈਂ? ਆਹੋ, ਆਹੋ। ਦੁੱਧ ਗਰਮ ਕਰ, ਤੈਨੂੰ ਪਤਾ ਤੇ ਹੈਗਾ, ਮੰਮੀ ਦੁੱਧ ਪੀਂਦੀ ਆ ਵੀ 10-11 ਵਜੇ ਨਾਲ।
ਨਾਲੇ ਬਾਜ਼ਾਰ ਜਾਵਾਂਗੇ ਤੇ ਮੈਂ ਪਿੰਨੀਆਂ ਦਾ ਸਮਾਨ ਲੈ ਕੇ ਆਵਾਂਗੀ, ਆਪਾਂ ਪਿੰਨੀਆਂ ਬਣਾਵਾਂਗੇ ਅਲਸੀ ਦੀਆਂ। ਜਿੰਨੇ ਦਿਨ ਹੈਗੇ ਤੇ ਦੁੱਧ ਨਾਲ ਇੱਕ ਅਲਸੀ ਦੀ ਪਿੰਨੀ।
ਅਲਸੀ ਵਾਲੀਆਂ?
ਹਾਂਜੀ।
ਅਲਸੀ ਦੇ ਨਾਲ ਨਹੀਂ ਬਣਾਉਂਦੇ।
ਹਾਂਜੀ।
ਮੂੰਗੀ ਦੀ ਦਾਲ ਨਾ, ਮੂੰਗੀ ਦਾ ਆਟਾ ਮਿਲ ਜਾਂਦਾ ਪੀਸਾ ਉੱਥੋਂ?
ਹਾਂਜੀ, ਹਾਂਜੀ।
ਤੇ ਹੁਣ ਭਰੇ ਤੇ ਕੌਣ ਪੀਂਦਾ ਨਹੀਂਗਾ। ਮੂੰਗੀ ਦਾ ਆਟਾ ਲਿਆ ਕੇ ਨਾ, ਉਹ ਭੁੰਨ ਕੇ ਨਾ, ਤੇ ਉਹ ਪਾ ਕੇ ਵਿੱਚ ਮੈਂ ਤੈਨੂੰ ਬਣਾ ਕੇ ਦੇਵਾਂਗੀ।
ਹਾਂਜੀ।
ਸਾਰੀਆਂ ਹੈਗੀਆਂ ਨੇ, ਹੋਣਾ ਆ, ਡਰਾਈ ਫਰੂਟ ਤੇ ਪਿਆ ਹੋਣਾ ਤੁਹਾਡੇ।
ਪਤਾ ਕੀ ਆ, ਮੇਰੀ ਸੱਸ ਨੂੰ ਨਾ ਪਤਾ ਲੱਗੇ, ਜਦੋਂ ਬਣਾਓਗੇ ਨਾ, ਤਾਂ ਆਪਣੀਆਂ ਡੱਬੇ 'ਚ ਪਾ ਕੇ ਅੰਦਰ ਰੱਖ ਲਿਓ।
ਨਹੀਂ, ਚੱਲ ਦੇ ਦੀਂ ਕੋਈ ਨਾ।
ਮੰਮੀ, ਨਹੀਂ।
ਨਹੀਂ, ਨਹੀਂ।
ਖਾਂਦੇ ਆ ਮੰਮੀ ਸਾਰੇ।
ਮੈਂ ਨਹੀਂ ਇਹੋ ਜਿਹੇ ਕੰਮ ਅੜੀਏ ਕਰਨੇ ਹੈਗੇ ਆ ਨਾ। ਪਤਾ ਕਿਉਂ ਆ? ਤੂੰ ਸੱਸ ਨੂੰ ਇਸ ਤਰ੍ਹਾਂ ਨਹੀਂ ਪੁੱਤ, ਮਾੜੀ ਧੀ ਨੂੰ ਹਦਾਇਤ ਨਹੀਂ ਕਦੀ ਦੇਈ। ਧੀ ਨੂੰ ਚੰਗੀ ਹਦਾਇਤ ਦੇਣੀ ਚਾਹੀਦੀ ਹੈ। ਮੈਂ ਤੇਰੀ ਮਾਂ ਆ, ਉਹ ਤੇਰੀ ਸੱਸ ਆ।
ਓਹੋ।
ਚੱਲ ਪੁੱਤ, ਦੋ ਖਾ ਲੇਗੀ ਤੇ ਕੋਈ ਗੱਲ ਨਹੀਂ, ਫੇਰ ਕੀ ਆ, ਮੈਂ ਵੀ ਸੱਸ ਆ।
ਬਾਕੀ ਮੈਂ ਰੱਖ ਦਾਂਗੀ, ਤੁਸੀਂ ਆਪਣੇ ਜੋਗੀਆਂ ਰੱਖ ਲਓ।
ਨਾ ਕੋਈ ਨਾ, ਕੋਈ ਨਾ, ਮੇਰੇ ਵੀ ਬਣਾਵਾਂਗੇ, ਤੂੰ ਨਾ ਬਣਾਵੀਂ ਤੇ ਉਹਨੂੰ ਵੀ ਜੇ ਡੱਬੇ 'ਚ ਪਾ ਕੇ ਰੱਖੇਂਗੀ ਤੇ ਬਣਾ ਕੇ ਡੱਬਾ ਉਹਨੂੰ ਵੀ ਦੇ ਦੀਂ ਤੇ ਮੈਨੂੰ ਵੀ ਦੇ ਦੀਂ, ਕੋਈ ਨਾ। ਬਣਾ ਕੇ ਇਸ ਤਰ੍ਹਾਂ ਨਹੀਂ ਕਹੀਦਾ ਹੁੰਦਾ, ਤੇਰੀ ਸੱਸ ਆ ਨਾ, ਧੀ ਨੂੰ ਹਦਾਇਤ ਚੰਗੀ ਦਵੋ, ਮਾੜੀ ਨਾ ਦਵੋ।
ਤੁਸੀਂ ਤੇ ਪਹਿਲੇ ਹੀ ਤੁਸੀਂ ਤੇ ਕਹਿਣ ਲੱਗ ਗਏ। ਚਲੋ, ਤੇਲ ਲਾਵਾਂ ਸਿਰ ਨੂੰ?
ਲਾ ਦੇ, ਲਾ ਥੋੜਾ ਤੇਲ, ਹੈਂ। ਮੈਂ ਕਿਹਾ ਧੁੱਪੇ ਬੈਠੀ ਆ ਤੇ ਮੈਨੂੰ ਧੁੱਪੇ ਬਿਠਾ ਕੇ ਤੇ ਆਪ ਕਿੱਧਰ ਗਈ? ਕੋਈ ਨਾ, ਕੋਈ ਨਾ, ਹੁਣ ਭਾਵੇਂ ਤੇਰੀ ਸੱਸ 100 ਵਾਰੀ ਤੇਰੇ ਚੱਲ।
ਮੰਮੀ, ਕੋਈ ਨਾ। ਹਾਂ, ਥੱਲੇ ਵੇਖਣ ਦੇ ਸੀ ਵੀ ਉੱਪਰ ਜਾਂਦੀ ਆ।
ਅੱਛਾ, ਅੱਛਾ, ਮਾੜਾ ਚੰਗਾ ਕੁਛ ਤੈਨੂੰ, ਤੂੰ ਮੈਨੂੰ ਇਹ ਦੱਸ ਵੀ ਤੈਨੂੰ ਉਹ ਕੁਛ ਕਹਿੰਦੀ ਆ?
ਮੰਮੀ, ਨਹੀਂ।
ਹਾਂ।
ਕਹਿੰਦੇ ਹੁਣ ਨਾ ਕਹਿੰਦੇ ਹੁਣ।
ਆ ਹਾਏ ਨੀ ਭੈਣਾ, ਨੂੰਹ ਸੱਸ ਦਾ ਬਣੀ ਆਈ ਗੱਲ ਆ। ਚੱਲ ਉਂਝ ਤੂੰ ਮੈਨੂੰ ਦੱਸ ਦੇ ਜੇ ਤੈਨੂੰ ਕੋਈ ਮਾੜਾ ਚੰਗਾ ਕਹਿੰਦੀ ਆ।
ਮੰਮੀ, ਨਹੀਂ, ਤੁਸੀਂ ਚੁੱਪ ਹੀ ਰਹੋ ਬਸ।
ਅੱਛਾ, ਮੈਂ ਤੇ ਜਿੱਦਣ ਦੀ ਆਈ ਆ, ਮੈਂ ਵੇਖਿਆ ਕੁਛ ਨਹੀਂ, ਉਹਨੇ ਤੈਨੂੰ ਮਾੜੀ ਚੰਗੀ ਕੋਈ ਨਹੀਂ ਕਹੀ, ਕੋਈ ਵੀ ਗੱਲ।
ਮੰਮੀ, ਤੁਸੀਂ ਸੂਟ ਲੈਣਾ?
ਸੂਟ?
ਹਾਂ।
ਲੈ ਲਾਂਗੇ। ਮੈਨੂੰ ਤਾਂ ਸੂਟ ਲੈ ਕੇ ਦੇਂਗੀ ਤੇ ਪਿਓਰ ਚ ਲੈ ਕੇ ਦੇਵੀਂ।
ਚਲੋ ਮੰਮੀ, ਠੀਕ।
ਆਹੋ, ਪਿਓਰ ਨੀ।
ਮੰਮੀ, ਸਾਡੇ ਨਾ ਖਾਨ ਆਂਦੇ ਨੇ, ਹੈਨਾ, ਉਹ ਬੜੇ ਬੜੇ ਸੋਹਣੇ ਕਸ਼ਮੀਰੀ ਸੂਟ ਵੀ।
ਨਹੀਂ, ਉਹ ਤਾਂ ਮਹਿੰਗੇ ਬੜੇ ਦਿੰਦੇ ਨੇ।
ਮੰਮੀ, ਕੋਈ ਨਾ, ਤੁਸੀਂ ਸੂਟ ਲੈਣਾ, ਸੂਟ ਦੀ ਗੱਲ ਕਰਿਆ ਕਰੋ, ਮਹਿੰਗੇ ਮੁੰਗੇ ਦੀ ਨਾ ਗੱਲ।
ਨਹੀਂ, ਨਹੀਂ, ਉਹ ਮਹਿੰਗੇ ਬੜੇ ਦਿੰਦੇ, ਪਰ ਜੇ ਤੇਰੇ ਕੋਲ ਪਿਆ ਮੈਨੂੰ, ਤੂੰ ਮੈਂ ਉਹਨਾਂ ਕੋਲੋਂ ਲੈਣੇ ਥੋੜੇ ਥੋੜੇ ਦੇ ਕੇ ਪੈਸੇ।
ਮੰਮੀ, ਮੈਂ ਕਿਹੜਾ ਉਹ ਕਿਸ਼ਤਾਂ ਤੇ ਲੈਣਾ, ਮੈਂ ਬਸ ਜਦੋਂ ਤੁਸੀਂ ਕਿਹਾ ਸੂਟ ਲੈਣਾ ਤੇ ਦੱਸ ਦਿਓ।
ਆ ਫਿਰ ਬਾਜ਼ਾਰ ਨੂੰ ਚੱਲਾਂਗੇ।
ਚਲੋ ਬਾਜ਼ਾਰ।
ਕੋਈ ਨਾ, ਬਾਜ਼ਾਰੋਂ ਵੇਖਾਂਗੇ, ਫੇਰ ਵੇਖ ਲਾਂਗੇ, ਉਹਨਾਂ ਕੋਲ ਤਾਂ ਮਹਿੰਗੇ ਬੜੇ ਦਿੰਦੇ। 25।
ਨਹੀਂ ਤਾਂ ਆਪੇ ਬਣਾ ਲੇਗੀ ਮੰਮੀ, ਆਪਾਂ ਚੱਲਦੇ ਆਂ। ਤੁਹਾਡੇ ਜੋਗੇ ਇੱਕ ਸੂਟ ਵਧੀਆ।
ਨਹੀਂ, ਲੈ ਦੇ ਸੋਨੂੰ ਵੀ ਇੱਕ।
ਮੰਮੀ, ਤੁਸੀਂ ਕੀ ਕਰਦੇ ਰਹਿੰਦੇ ਹੋ?
ਕੀ ਕਰਦੀ ਆ ਮੈਂ?
ਤੈਨੂੰ ਵੀ ਲੈ ਦੇ।
ਹਾਂ।
ਲੈ ਦੀਂ اک ਸੱਸ نوں وی ਸੂਟ، کوئی نہ، میں تیری ماں آں تے اوہ تیری ਸੱਸ آ، کوئی گل نئیں۔
ممی، تسیں ماں او تاں کہنی، اوہ سس آ، سس سس ای رہندی آ، ٹھیک آ؟ اوہ ماں نئیں بن چلی میری۔ تسیں تاں پتا نئیں کی کردے رہندے او۔ پتا، اوہ جدوں جاواں نا میرے ول ویکھدی رہندی اے، ویکھدی رہندی وی کی ایہنے پایا، کی ایہدی ماں کرن ڈئی آ۔ ہاں، تسیں سوٹ لینا نا، چلو میرے نال۔ ہلو میں تہاڈے تیل لاواں۔ ہاں، تسیں تاں اپنیاں گلاں وچ اوہنوں وی وچ پا لیندے جو۔
لے دئیں سو، اس طرح نئیں کریدا ہوندا ہے نا۔ میں تے چل تیری ماں آ تے اوہ تیری سੱਸ آ۔
ہائے ہائے ممی، تسیں کیہو جیہیاں ਗੱਲਾਂ کردے او؟ چل ویکھی جائے گی، جتھے تہاڈا میں 2000 دا لواں گی، دوجا وی 500 دا لے لاں گی، بس۔ خوش ہو جا۔ ممی وی نا۔
دس۔
تسیں تاں اوہناں دی محنت کردے رہندے جو ہر ویلے، تیری سੱਸ، تیری سੱਸ، تیری۔
ہاں۔
چلو فیر ایداں کرنے آں، پہلے میں روٹی بنا داں۔
ہاں، روٹی بنا لا۔
سوٹ تہانوں پہلاں میں سوٹ دوا
گل تے سن لا۔
آ جا، آ جا، آ جا بھین جی، آ جا۔
آئی، آئی، آئی بھین۔
آ جا۔ اوہ کی کر کے آئے تھلے؟
کچھ وی نئیں، ہن میں کی کرنا، میں تے تھلے بیٹھی ساں تے اُتے آ گئی تہاڈے۔
اچھا، ہاں، چل۔
ممی چلو فیر چلیے پہلاں سوٹ لین۔
جانے آں، روٹی روٹی تے پکا لا۔ ہیں، میں دے ایہناں نوں وی روٹی، ایہناں نوں وی دے روٹی کھان۔
روٹی بنا دیو آپاں۔
کوئی نئیں، میری روٹی تے کوئی گل نئیں ہیگی، اینی نہ پرواہ کرو میری روٹی دی، جاؤ تسیں۔
لے، پرواہ نہ کرو، ایہہ کیہڑی گل ہوئی، پرواہ نہ کرو۔
آہ، آہ۔
جاؤ، کوئی گل نئیں۔
چلو ممی تسیں۔
روٹی راٹی دے بنا کے، ہیں؟
نئیں اڑیے، روٹی راٹی تے کوئی نئیں، میں پکا کے کھا لاں گی، کوئی گل نئیں، جاؤ تسیں بازار شہر جانا تے جاؤ۔
ہاں ممی چلو، پہلاں میں تہانوں سوٹ دوا لیاواں۔
لے آؤ، کرو جو شاپنگ کرنی کر آؤ، کوئی گل نئیں۔
چل ایہناں نوں وی لے دئیں سوٹ۔
ممی کول وادھو سوٹ نیں، وادھو نیں۔ کتے اک واری دے سوائے، اک سردی دے سوائے ہوئے، دو تن سردیاں پائے جاندے نیں، وادھو نیں سوٹ ممی کول۔
آ چپلاں جیہیاں پائی پھرن ڈئی آ۔
میں تے بھین ایہناں نوں کہیا سی بھین جی وی میرے جوگا لے آیو جے۔
ہیں؟
کوئی کوٹی لے آویں، کوئی سوٹ لے آویں چج دا۔ آہ میری ہن کتے جاواں آواں تے آہ ویکھ لے، آہ میری کوٹی آ کوئی؟ آہ ویکھ لے سوٹ آ، تے آہ ویکھ لے میرے پیراں چ کوئی جراب نئیں گی۔ تیرے سامنے میں چپلاں پائی پھرن ڈئی آں۔ میں تیری دھی دے منہ تے سامنے کہہ۔
لے دے، لے کے دے۔
ہائے ہائے، ممی ہلے وادھو نیں، ہن میں بوٹ لے آواں نا تے وادھو پئے نیں، پچھلی سردی اسیں لئے سی بوٹ، لے کے دتے سی، ممی ایداں ای کردے رہندے نیں، میرے کول بوٹ نئیں ہیگے۔ ممی تہاڈے پئے تے نیں بوٹ۔
اوہ بوٹ چنگے کوئی نئیں گے، تلی توں ٹٹ گئے نیں۔
چل لے دے، نواں لے دے، لے دے، لے دوگی کوئی نہ۔
کوئی نہ، لے داں گی۔
ٹینشن نہ لوو، لے دوگی، لے دوگی، کوئی نہ لے دوگی۔
ٹینشن کی؟
آہو، لے دوگی۔
میری گل سن۔
آہو۔
میں اوتھے وی میں پنڈ چلی جاواں گی نا اپنے اوتھے پیکے۔
آہو۔
ਕੀ ਕਰਾਂ, کوئی گل نہیں۔ جے میں پیکے پنڈ چلی جاواں گی نا، تے مینوں اوتھوں وی مل جان، بتھیرے کپڑے مل جاندے نیں، ہے نا؟ سوٹ وی مل جان گے، بوٹ وی، شوز، سارا مل جائے گا۔ پر میرا جانا نہیں چاہندی، میں کہنی کی جانا، چھڈ پراں، ایہہ تے مینوں اوتھوں وی مل جائے گا۔ تے اج میں اینی گل کہہ تی اے تے میری تیری دھی نے تیرے سامنے کی کچھ مینوں سنانا۔ چلو، تیری دھی نے تیرے سامنے کی کہیا تے چلو کوئی نہ، تسیں جاؤ بھینے، تے جاؤ شاپنگ کرو، کپڑے کپڑے لو تے جو کجھ لینا دینا لو، تے میری تسیں چنتا نہ کرو، جاؤ تسیں۔
نہیں، نہیں، چل چنتا کاہدی آ، کوئی نہ نی کڑیے، توں لے لو کے دے، سیالو سارا کچھ لے کے دے، جو کہندی آ لے کے دے اوہنوں۔ ہیں؟
نہیں، میں تے اوتھے چلی جانا اے۔
آہو۔
کوئی نہیں، میں جنوری فروری مہینے 2 مہینے کڈھ لواں گی اوتھے، تے ایہہ اپنا راضی خوشی رہن۔ کوئی نہ، تسیں رہو ایہناں کول، ٹھیک اے؟
نہیں، کوئی نہ، رہنا کی آ، میں وی چلی جانا آ کہ میرے وی گھر پچھے بچے نیں کہ اے تھوڑا ہیگا آ۔ میں تے چل آئی سی، میں کہیا چل 2-4 دن رہ کے جانی۔ دیا کر لے کے، اے نہیں کریدا ہوندا۔
لے داں گی ممی، لے داں گی۔
ہاں، سب کچھ دیا کر۔ ہاں۔
جاؤ۔
کوئی نہ، کوئی نہ، کوئی نہ، جا توں اپنا۔
جاؤ، کوئی نہ، جاؤ تسیں۔
تہاڈا لگدا گیٹ کھڑکن ڈیا باہر دا۔
جانی آں میں، ہاں۔
ہاں، ویکھو ذرا کو جا کے۔
کوئی نہیں، کہندے نیں تے کہندیاں نیں کہ نونہہ دھیاں بندیاں نیں، کتھے بندیاں نیں دھیاں؟ ویکھ لو، ماں دا کنا کرن ڈئی اے تے میرا کچھ وی نہیں۔ کہندی ہیگے نیں بتھیرے، پہلوں ہی پا لے۔ تے کوئی نہیں، میں پا لاں گی۔ تسیں راضی خوشی رہو، میرا کی، میں جے جنوری فروری مہینے میں دو اوتھے کڈھ آؤنے نیں، کوئی گل نہیں۔ تسیں اپنی ماں نوں رکھو تے اوہنوں کپڑے لیڑے لے کے دوو، اوہنوں شاپنگ کراؤ۔ بڑا فرق ہوندا آ۔ میں سمجھیا وی میری دھی اے تے اوہ میری دھی تھوڑا بن گئی نا۔ چلو کوئی گل نہیں، میں جاواں کنڈا کھول۔
ہاں، ساڈی بدنامی نہ کرایا کر۔
کی بدنامی؟
لے دے توں اوہنوں۔
ہاں، تسیں اوہدے ہوندیاں وی کہندے سی، لے دے اوہنوں سوٹ، لے داں گے، بہت پئے نیں، جان کے نہیں پاؤندی۔
جان کے نہیں پاؤندی، اس طرح ساڈی نہ کرایا کر توں، اس طرح نہیں ہونی چاہیدی۔ میں نہیں کہندی ہیگی کہ میں وی سس آ کسے دی، تیری ماں آ تے میں کسے دی سس آ۔
ممی، پر تسیں چنگے۔
میرے نال ہووے تے فیر؟ فیر تہانوں کنی دکھ پہنچوگا، پہنچوگا نا؟ تے اوہدی وی دھی سنوگی تے اوہدا دکھ پہنچوگا۔
ممی، تسیں چنگے ہو۔
چنگے ہو، تینوں کی میں نہیں پھاہے لاؤندی۔ میں آؤنا نہیں ہیگا تیرے کول۔
سر کھا گئے جو اوہدے پچھے۔
سر کھا گئی آں تیرے پیو دے پچھے۔
گلاں کر
ہاں، میں تیرے کول آؤنا نہیں ہیگا۔
کاہتوں نہیں آؤنا ہے؟
میں نہیں آؤنا ہیگا، سس نال ویہار چنگا کر۔
ہائے ہائے۔
تیری سس اے تے کردی اے۔
آئی سی، اوہ پتہ لگ گیا سی، جان کھانی اوہنے سن لیا سیگا وی سوٹاں دیاں گلاں کرنیاں۔
جان کے آئی سیگی۔ تے فیر کی ہو گیا؟
آ گئی سی۔
فیر کی ہو گیا؟ پت دی کمائی منگدی آ۔
ہاں۔
توں نہیں کماؤندی۔
لے داں گی، کوئی نہ، میں کہہ
بکواس کرنی آ میرے اگے۔
بکواس کردی۔
میں آؤنا نہیں ہیگا تیرے کول، مینوں نہ پچھیں روٹی پانی، مینوں نہ پچھ توں، میں چلی جانا کہ میں وی نونہہ والی آں، نونہاں والی آں۔ میری نونہہ کہے تے مڑ کے تسیں کہو، ہاں، میں تہانوں دساں، توں کہے، "ہائے ممی، تیرے نال آ ہوندا آ۔"
ممی، تسیں سساں والی نہیں کردے، تسیں ماواں والی کردے ہونے۔
توں فیر مینوں دس نا وی تیرے نال سساں والی کی کردی آ، دس مینوں۔
ہن آ کے کہندی، "مینوں سوٹ لے دے، مینوں لے دے۔"
تے آئی اوہنے کہتا تے سوٹ لے دے، جے مینوں لے دے، اوہنے کہتا مینوں وی لے دے۔ تینوں میں نہیں، سساں والی کی، تینوں میں پھاہے لا دیندی آ پھڑ کے۔
ہاں۔
ਮੰਮੀ, ਤੁਸੀਂ ਵੀ ਨਾ ਮੇਰੇ, ਨਾ ਮੈਂ ਤੁਹਾਨੂੰ ਸੂਟ ਲੈ ਕੇ ਦੇਣਾ ਤੇ ਨਾ ਮੈਂ ਆਪ ਲੈਣਾ। ਹਾਂ, ਠੀਕ ਆ? ਆਪ ਮੈਨੂੰ ਨੀ ਪਤਾ ਪਿਆ, ਜਾਓ।
ਲੈ।
ਸੂਟ ਲੈ
ਨਹੀਂ, ਇਹਦਾ ਉੱਥੇ ਵੀ ਇਹਦਾ ਇਹੀ ਹਾਲ ਸੀਗਾ, ਇਹਦਾ ਇੱਥੇ ਵੀ ਆ ਰਿਹਾ। ਨਹੀਂ ਆ, ਨਹੀਂ ਮੈਂ ਲੈ ਕੇ ਨੀ ਗੱਲ ਸੁਣ।
ਮੈਂ ਨੀ ਗੱਲ ਨਹੀਂ, ਨਹੀਂ, ਹੁਣ ਬਸ।
ਅੱਥਰੀ ਬੜੀ ਸੀਗੀ ਇਹ ਸ਼ੁਰੂ ਤੋਂ ਹੀ ਪਹਿਲੋਂ। ਇਹ ਸ਼ੁਰੂ ਤੋਂ ਹੀ ਬੜੀ ਸੀਗੀ, ਪਹਿਲਾਂ ਕੁਆਰੀ ਹੁੰਦੀ ਵੀ ਬੜੀ ਅੱਥਰੀ ਸੀਗੀ। ਉਹ ਕੁਛ ਨਹੀਂ ਕਹਿੰਦੀ ਹੈਗੀ ਸੱਸ, ਚੱਲ ਮੈਂ ਪਿਆਰ ਨਾਲ ਹੀ ਸਮਝਾਉਣੀ ਆ ਵੀ ਨਾ, ਇਸ ਤਰ੍ਹਾਂ ਦੇ ਵਿਹਾਰ ਨਹੀਂ ਕਰੀਦੇ ਹੁੰਦੇ ਸੱਸਾਂ ਨਾਲ। ਹੈਂ, ਕੱਲ ਨੂੰ ਤੇਰੀ ਭਰਜਾਈ ਸੁਣੂਗੀ ਤੇ ਉਹ ਮੇਰੇ ਨਾਲ ਇਸ ਤਰ੍ਹਾਂ ਕਰਨ ਲੱਗ ਜੂਗੀ ਤੇ ਫਿਰ ਤੂੰ ਕੀ ਕਰੇਂਗੀ? ਇਹ ਕੁਆਰੀ ਹੁੰਦੀ ਵੀ ਬੜੀ ਸੀ ਅੱਥਰੀ, ਇਸੇ ਤਰ੍ਹਾਂ ਦੀ ਸੀ। ਹੁਣ ਵੀ ਇਹਨੇ ਇਹ ਮੇਰੀ ਇਹਦੇ ਵੱਲੋਂ ਹੀ ਜਾਨ ਮੇਰੀ ਦੁਖੀ ਰਹਿੰਦੀ। ਨੀ ਸੰਦੀਪ, ਸੰਦੀਪ।
ਹਾਂ, ਦੱਸੋ ਕੀ ਆ ਗਿਆ?
ਉਰੇ ਆ ਪੁੱਤ। ਮੇਰੀ ਸੁਣ ਗੱਲ ਪੁੱਤ, ਵੇ ਮੇਰੀ ਗੱਲ ਸੁਣ, ਮੈਂ ਤੈਨੂੰ ਪਿਆਰ ਨਾਲ ਸਮਝਾਉਣੀ ਆ, ਮੇਰੇ ਵੱਲ ਗੱਲ ਕਰ।
ਸੂਟ ਲੈਣ ਜਾਣਾ ਸੀ ਤਾਂ ਗੱਲ ਕਰੋ।
ਲੈ ਲਾਂਗੇ ਸੂਟ ਵੀ। ਇਹ ਗੱਲ ਸੁਣ ਪੁੱਤ, ਤੂੰ ਕੁਵਾਰੀ ਹੁੰਦੀ ਵੀ ਮੈਨੂੰ ਤੰਗ ਕਰਦੀ ਰਹੀ ਏਂ, ਅੱਥਰ ਪੁਣਾ ਇਸ ਤਰ੍ਹਾਂ ਕਰਦੀ ਰਹੀ ਏਂ। ਅੱਗੇ ਪ੍ਰਾਹੁਣਾ ਤੈਨੂੰ ਚੰਗਾ ਜੁੜ ਗਿਆ, ਕੋਈ ਮਾੜਾ ਮੋਟਾ ਤੈਨੂੰ ਨਹੀਂ ਕੁਛ ਕਹਿੰਦਾ, ਤੇ ਇਹਨੂੰ ਵਿਚਾਰੀ ਨੂੰ ਨਾ ਪੁੱਤ ਪਰੇਸ਼ਾਨ ਕਰਿਆ ਕਰ। ਤੇਰੀ ਭਰਜਾਈ ਨੂੰ ਪਤਾ ਲੱਗ ਗਿਆ ਨਾ ਵੀ ਸੰਦੀਪ ਆਪਣੀ ਸੱਸ ਨਾਲ ਇੰਜ ਕਰਦੀ ਆ, ਤੇ ਉਹ ਮੇਰੇ ਨਾਲ ਵੀ ਕਰੂਗੀ ਪੁੱਤ। ਨਹੀਂ ਪੁੱਤ, ਤੇ ਤੂੰ ਨਿਆਣੀ ਏ, ਤੂੰ ਸਮਝਿਆ ਕਰ ਗੱਲ, ਤੂੰ ਨਿਆਣੀ ਏ ਵੀ ਇਹ ਪੁੱਤ ਇਸ ਤਰ੍ਹਾਂ ਨਹੀਂ ਕਰੀਦਾ ਹੁੰਦਾ, ਵੀ ਸੋਹਣੇ ਵਿਹਾਰ ਕਰੀਦੇ ਹੁੰਦੇ ਨੇ। ਤੂੰ ਇਹਨੂੰ ਚੱਲ ਸੂਟ ਲੈਤਾ ਤਾਂ ਕੀ ਹੋ ਗਿਆ, ਕੱਪੜਾ ਲੀੜਾ ਲੈਤਾ। ਹੁਣ ਜੇ ਤੂੰ ਪਿੰਨੀਆਂ ਦੀ ਮੈਨੂੰ ਰਾਇ ਦੇ ਦੇਈਂ ਤੇ ਪੁੱਤ ਮੈਂ ਕੱਲੀ ਪਿੰਨੀਆਂ ਖਾਣ ਲਈ ਚੰਗੀ ਲੱਗਦੀ? ਉਹ ਤੇ ਜ਼ਹਿਰ ਖਾਣੇ ਆ ਮੇਰੇ ਵਾਸਤੇ। ਘਰ ਦੀ ਮਾਲਕਣ ਖਾਵੇ ਨਾ ਤੇ ਮੈਂ ਖਾਵਾਂ। ਮੇਰੇ ਘਰ ਆ ਕੇ ਮੇਰੀ ਕੁੜਮਣੀ ਇਹ ਰਾਜ ਕਰੇ ਤੇ ਫਿਰ ਮੈਂ ਕੀ ਕਵਾਂਗੀ? ਮੈਂ ਵੀ ਤੇ ਇੰਜ ਕਵਾਂਗੀ ਨਾ। ਅੱਛਾ, ਤਾਂ ਤੂੰ ਮੇਰੀ ਧੀ ਆ, ਸਿਆਣੀ ਬਣ, ਜੋ ਕਰਦੀ ਨਹੀਂ ਬਚਪਨ ਦੀਆਂ ਗੱਲਾਂ ਕਰਦੀ ਨਹੀਂ, ਹੁਣ ਗੱਲਾਂ ਮੁੰਡੇ ਵੀ ਸੁੱਖ ਨਾਲ ਤੇਰੇ ਸਿਆਣੇ, ਅੱਠਵੀਂ ਅੱਠਵੀਂ ਸੱਤਵੀਂ ਚ ਮੁੰਡੇ ਪੜ੍ਹਨ ਡਏ ਨੇ ਤੇਰੇ।
ਚਲੋ ਕੋਈ
ਆ ਕੋਈ ਨਾ, ਨਾ, ਇੰਜ ਨਹੀਂ ਕਰੀਦਾ ਹੁੰਦਾ, ਸੋਹਣੀ ਤਰ੍ਹਾਂ ਇਹਦੇ ਨਾਲ, ਠੀਕ ਹੈ ਨਾ, ਸੋਹਣੀ ਗੱਲ ਕਰੀ ਦੀ ਹੁੰਦੀ।
ਹਾਂ, ਜਾਓ ਤੁਸੀਂ ਤੇ ਗੱਲਾਂ ਹੀ ਹੋਰ ਕਰਨ ਲੱਗ ਜਾਂਦੇ, ਆਹ ਕਰ ਲਈ, ਉਹ ਕਰ ਲਈ।
ਚੱਲ ਮੈਂ ਜਾਵਾਂ, ਵੇਖਾਂ ਇਹਨੂੰ ਸਮਝਾਵਾਂ, ਮੈਂ ਸਮਝਾਵਾਂ ਇਹਨੂੰ।
ਕਰੋ।
ਵੇਖਾਂ ਸੋ ਮੇਰੇ, ਮੈਂ ਜਾਵਾਂ ਇਹਨੂੰ ਸਮਝਾਵਾਂ, ਬੜਾ ਬੜਾ ਤੰਗ ਕਰਦੀ ਆ ਕੁੜੀ ਇਹ ਮੇਰੇ ਨੂੰ ਤੇ। ਸ਼ੁਰੂ ਤੋਂ ਹੀ ਕਰਦੀ ਰਹੀ ਆ ਤੇ ਹੁਣ ਵੀ ਨਹੀਂ ਗਈ, ਜੇ ਜਾਵਾਂ ਇਹਨੂੰ ਸਮਝਾਵਾਂ, ਮੈਂ ਗੱਲ ਕਰਾਂ ਵੀ ਇਸ ਤਰ੍ਹਾਂ ਨਹੀਂ ਕਰੀਦਾ ਹੁੰਦਾ।